ਫਿਲੌਰ, 21 ਅਪ੍ਰੈਲ। ਐਸਸੀ ਸਮਾਜ ਦੀ ਨਬਾਲਗ ਲੜਕੀ ਨਾਲ ਹੋਏ ਰੇਪ ਕੇਸ ਵਿੱਚ FIR ਦਰਜ ਹੋਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਮਿਲ ਰਹੀ ਹੈ ਬਾਈਕਾਟ ਦੀ ਅਤੇ ਪਿੰਡੋਂ ਬਾਹਰ ਕੱਢਣ ਦੀ ਧਮਕੀ। ਅੰਬੇਡਕਰ ਪ੍ਰੈਸ ਕਲੱਬ ਰਜਿਸਟਰ ਫਿਲੌਰ ਪੰਜਾਬ ਦੇ ਪ੍ਰਧਾਨ ਸਮਾਜ ਸੇਵੀ ਜਗਨਨਾਥ ਜੱਗੀ ਨੇ ਪ੍ਰਸ਼ਾਸਨ ਤੋਂ ਕੀਤੀ ਪਰਿਵਾਰ ਦੀ ਸੁਰੱਖਿਆ ਦੀ ਅਪੀਲ। ਪ੍ਰਵਾਸੀ ਮਜ਼ਦੂਰ ਦੀ ਨਾਬਾਲਗ ਐਸਸੀ ਲੜਕੀ ਨਾਲ ਹੋਇਆ ਜਬਰ ਜ਼ਨਾ। ਪਿੰਡ ਦੇ ਮੋਹਤਬਰ ਨੇ ਕਿਹਾ ਕਿ ਰਾਜ਼ੀਨਾਮਾ ਕਰੋ, ਨਹੀਂ ਤਾਂ ਕੀਤਾ ਜਾਵੇਗਾ ਪਿੰਡ ਚੋਂ ਬਾਹਰ।
ਨੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ।
ਹਾਂਜੀ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਸਾਡੀ ਜਿਹੜੀ ਸ਼ਡਿਊਲ ਕਾਸਟ ਦੀ ਬੇਟੀ ਹੈ, ਨਾਬਾਲਗ ਆ ਔਰ ਫਿਲੌਰ ਦੇ ਨਜ਼ਦੀਕੀ ਪਿੰਡ ਹੈ ਇਹਨਾਂ ਦਾ ਜੀ। ਔਰ ਇਹਦੇ ਨਾਲ, ਲੜਕੀ ਦੇ ਨਾਲ ਜਿਹੜਾ ਹੈਗਾ 22 ਫਰਵਰੀ ਨੂੰ ਪਿੰਡ ਦੇ ਇੱਕ ਜਨਰਲ ਕਾਸਟ ਦੇ ਜਿਹੜੇ ਨੌਜਵਾਨ ਵੱਲੋਂ ਜਿਹੜਾ ਆ ਕੇ ਧੱਕੇਸ਼ਾਹੀ ਕੀਤੀ ਗਈ ਔਰ ਜਿਹੜਾ ਇਹਦੇ ਨਾਲ ਗਲਤ ਸੰਬੰਧ ਬਣਾਏ ਗਏ ਔਰ ਇਹਦੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਮੌਕੇ ਤੇ ਇਹਨੂੰ ਡਰਾ ਧਮਕਾ ਕੇ ਖਿੱਚੀਆਂ ਔਰ ਉਸ ਤੋਂ ਬਾਅਦ ਉਹਨੇ ਇਹਨੂੰ ਧਮਕੀ ਦਿੱਤੀ ਕਿ ਜੇ ਇਹਦੇ ਬਾਰੇ ਤੂੰ ਕਿਸੇ ਨੂੰ ਦੱਸਿਆ ਤਾਂ ਜਿਹੜੀਆਂ ਤੇਰੀਆਂ ਫੋਟੋਆਂ, ਵੀਡੀਓ ਵਾਇਰਲ ਕਰ ਦੇਵਾਂਗੇ। ਔਰ ਲੜਕੀ ਨੇ ਕਿਸੇ ਨੂੰ ਦੱਸਿਆ ਨਹੀਂ ਔਰ ਮੁੰਡਾ ਜਿਹੜਾ ਇਹਦੇ ਨਾਲ ਜਿਹੜਾ ਉਹ ਇਹਨੂੰ ਡਰਾਉਂਦਾ ਧਮਕਾਉਂਦਾ ਰਿਹਾ ਔਰ ਉਹ ਜਿਹੜਾ ਮੁੰਡੇ ਨੇ ਇਹਦੇ ਨਾਲ ਸੰਬੰਧ ਬਣਾਇਆ, ਉਹ ਪਤਾ ਲੱਗਾ ਵੀ ਉਹ ਵਿਆਹਿਆ ਵੀ ਆ, ਉਹਦੇ ਸ਼ਾਇਦ ਇੱਕ ਬੱਚਾ ਵੀ ਆ। ਔਰ ਉਹਨੇ ਕੀ ਕੀਤਾ ਕਿ ਲੜਕੀ ਨੇ ਆਪਣੇ ਮਾਪੇ ਨੂੰ ਦੱਸਿਆ ਨਹੀਂ ਹੈਗਾ ਔਰ ਉਹਨੇ ਆਪਣੇ ਦੋਸਤਾਂ ਨੂੰ ਜਿਹੜੀਆਂ ਇਹਦੀਆਂ ਵੀਡੀਓ, ਜਿਹੜੀਆਂ ਫੋਟੋਆਂ ਉਹ ਪ੍ਰੋਵਾਈਡ ਕਰਾਤੀਆਂ। ਔਰ ਦੋਸਤਾਂ ਨੇ ਇੱਕ ਦਿਨ ਰੋਕ ਕੇ ਜਿਹੜਾ ਲੜਕੀ ਨੂੰ ਕਿਹਾ ਕਿ ਤੂੰ ਸਾਡੇ ਨਾਲ ਜਿਹੜਾ ਹੈਗਾ ਸੰਬੰਧ ਬਣਾ, ਨਹੀਂ ਤੇ ਅਸੀਂ ਜਿਹੜੀਆਂ ਵੀਡੀਓ ਵਾਇਰਲ ਕਰ ਦੇਵਾਂਗੇ। ਸੋ ਲੜਕੀ ਮੰਨੀ ਨਹੀਂ ਔਰ ਇਹਨੇ ਆਪਣੇ ਪਰਿਵਾਰ ਨੂੰ ਦੱਸਿਆ ਔਰ ਪਰਿਵਾਰ ਪੰਚਾਇਤ ਦੇ ਕੋਲ ਗਿਆ ਔਰ ਪੰਚਾਇਤ ਦੀ ਜਿਹੜੀ ਢਿੱਲੀ ਕਾਰਵਾਈ ਔਰ ਸਾਰੇ ਪਰਦਾ ਪਾਉਣ ਦੀ ਜਿਹੜੀ ਕੋਸ਼ਿਸ਼ ਹੈ ਇਸ ਸਾਰੀ ਕਾਰਵਾਈ ਤੇ, ਤੇ ਜਿਹੜਾ ਉਹ ਰਾਜੀਨਾਮਾ ਆਪਣੇ ਤੌਰ ਤੇ ਕਰਾਉਣ ਲੱਗ ਪਿਆ ਔਰ ਦੋਸ਼ੀ ਬੇਦੋਸ਼ੀ ਜਿਹੜਾ ਸਾਰਿਆਂ ਨੂੰ ਉਹਦੇ ਵਿੱਚ ਆਇਡੈਂਟੀਫਾਈ ਕਰਨ ਲੱਗ ਪਿਆ, ਜਿਹਦੇ 'ਚ ਕਿ 15-20 ਦਿਨ ਨਿਕਲ ਗਏ ਔਰ ਜਿਹੜੇ ਦੋਸ਼ੀ ਆ, ਜਿਹੜਾ ਮੁੰਡਾ ਮੇਨ ਇਸ ਅਕਿਊਜ਼ਡ ਆ, ਜਿਹੜਾ ਜਿਹਨੇ ਲੜਕੀ ਦੇ ਨਾਲ ਜਿਹੜਾ ਗਲਤ ਜਿਹੜਾ ਸੰਬੰਧ ਬਣਾਇਆ, ਉਹ ਜਿਹੜਾ ਮੁੰਡਾ ਉਹ ਭੱਜ ਗਿਆ ਬਾਹਰ ਔਰ ਉਹਦਾ ਇੱਕ ਸਾਥੀ ਇੱਕ ਹੋਰ ਹੈ, ਉਹ ਵੀ ਬਾਹਰ ਭੱਜ ਗਿਆ। ਔਰ ਪ੍ਰਸ਼ਾਸਨ ਨੂੰ ਅਸੀਂ ਜਦੋਂ ਇਹ ਮੇਰੇ ਕੋਲ ਆਏ ਆ, ਕਿਸੇ ਦੇ ਜ਼ਰੀਏ ਮੈਨੂੰ ਮਿਲੇ ਸੀ ਅੱਜ ਤੋਂ 3 ਦਿਨ ਪਹਿਲਾਂ, ਤੇ ਮੈਂ DSP ਫਿਲੌਰ ਔਰ SHO ਫਿਲੌਰ ਸਾਹਿਬ ਨੂੰ ਬੇਨਤੀ ਕੀਤੀ ਕਿ ਇਹਨਾਂ ਨੂੰ ਇਨਸਾਫ ਜਿਹੜਾ ਦਿਵਾਇਆ ਜਾਵੇ। ਸੋ SHO ਫਿਲੌਰ ਸੰਜੀਵ ਕਪੂਰ ਜੀ ਨੇ ਤੁਰੰਤ ਜਿਹੜੀ ਇਸ ਗੱਲ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਦੋਸ਼ੀਆਂ ਦੇ ਖਿਲਾਫ, ਚਾਰ ਦੋਸ਼ੀਆਂ ਦੇ ਖਿਲਾਫ। ਔਰ ਪਰਸੋਂ ਦਾ ਜਿਹੜਾ ਪਰਚਾ ਦਰਜ ਹੋਇਆ ਜੀ ਔਰ ਕੱਲ ਸਵੇਰੇ ਇੱਕ ਪਿੰਡ ਦਾ, ਉੱਥੇ ਦਾ ਮੋਹਤਬਰ ਬੰਦਾ ਇਹਨਾਂ ਦੇ ਪਿੰਡ ਦਾ, ਉਹ ਲੜਕੀ ਦੇ ਡੈਡੀ ਨੂੰ ਰੋਕ ਕੇ ਕੱਲ ਸਵੇਰੇ ਕੰਮ ਤੇ ਜਾਣ ਲੱਗਾ ਸੀ। ਉਹਨੂੰ ਕਹਿੰਦਾ ਵੀ ਤੁਸੀਂ ਪੰਚਾਇਤ ਦੇ ਜਿਹੜਾ ਫੈਸਲੇ ਨੂੰ ਪਲਟਿਆ ਤੇ ਤੁਸੀਂ ਪੰਚਾਇਤ ਤੋਂ ਬਾਹਰ ਗਏ ਆ, ਵੀ ਤੁਸੀਂ ਜਿਹੜਾ ਹੈਗਾ ਹੈ ਤੇ ਪਰਚਾ ਵਾਪਸ ਲੈ ਲਓ, ਨਹੀਂ ਤੇ ਇਹਨਾਂ ਦੇ ਦੱਸਣ ਮੁਤਾਬਕ ਲੜਕੀ ਦੇ ਜਿਹੜੇ ਪਿਤਾ ਨੇ ਮੈਨੂੰ ਦੱਸਿਆ ਵੀ ਨਹੀਂ ਤੇ ਅਸੀਂ ਤੁਹਾਨੂੰ ਜਿਹੜਾ ਹੈਗਾ ਪਿੰਡੋਂ ਬਾਹਰ ਕੱਢ ਦੇਵਾਂਗੇ। ਔਰ ਫੇਰ ਸ਼ਾਮ ਨੂੰ ਹੀ ਉਸ ਜਿਹੜੇ ਮੋਹਤਬਰ ਵਿਅਕਤੀ ਨੇ ਜਿਹੜਾ ਫੇਰ ਸ਼ਾਮ ਨੂੰ ਇਹਦੇ ਡੈਡੀ ਨੂੰ, ਜਿਹੜਾ ਲੜਕੀ ਦੇ ਡੈਡੀ ਨੂੰ ਘੇਰ ਕੇ ਕਿਹਾ ਕਿ ਤੁਸੀਂ ਜਿਹੜਾ ਹੈਗਾ ਵੀ ਤੁਸੀਂ ਗਲਤ ਕੰਮ ਕੀਤਾ, ਸਾਡੀ ਗੱਲ ਮੰਨ ਲਓ, ਨਹੀਂ ਤੇ ਤੁਹਾਡਾ ਬਾਈਕਾਟ ਕਰਾਂਗੇ, ਤੁਹਾਨੂੰ ਪਿੰਡੋਂ ਬਾਹਰ ਕੱਢਾਂਗੇ। ਜਦ ਲੜਕੀ ਦੇ ਡੈਡੀ ਨੇ ਜਿਹੜਾ ਹੈਗਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜੇ ਮੋਹਤਬਰ ਵਿਅਕਤੀ ਨੇ ਜਿਹੜਾ ਲੜਕੀ ਦੇ ਪਿਤਾ ਦਾ ਜਿਹੜਾ ਫੋਨ ਆ ਉਹ ਖੋਹ ਕੇ ਤੇ ਇਹਦੇ ਨਾਲ ਜਿਹੜੀ ਆ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਉਸ ਸੰਬੰਧ ਵਿੱਚ ਲਸਾੜਾ ਚੌਂਕੀ ਇੰਚਾਰਜ ਸਾਹਿਬ ਕੋਲ ਗਿਆ ਸੀਗਾ, ਜਿਨ੍ਹਾਂ ਨਾਲ ਕੱਲ ਸ਼ਾਮੀ ਮੇਰੀ ਵੀ ਗੱਲ ਹੋਈ ਸੀ ਔਰ ਉਹਨਾਂ ਨੇ ਕਿਹਾ ਸੀਗਾ ਕਿ ਜੋ ਇਹ ਤੇ ਬਣਦੀ ਹੈ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗੀ। ਸੋ ਮੇਰੀ ਤੁਹਾਡੇ ਜਰੀਏ, ਮੀਡੀਆ ਦੇ ਜਰੀਏ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਅਪੀਲ ਆ ਕਿ ਬਿਲਕੁਲ ਪ੍ਰਸ਼ਾਸਨ ਨੇ ਜਿਹੜਾ ਲੜਕੀ ਨੂੰ ਇਨਸਾਫ ਦਿਵਾਉਣ ਲਈ ਜਿਹੜਾ ਕਦਮ ਚੱਕਿਆ, ਜਿਹੜਾ ਪਰਚਾ ਦਰਜ ਕੀਤਾ ਦੋਸ਼ੀਆਂ ਦੇ ਖਿਲਾਫ ਬਿਨਾਂ ਕਿਸੇ ਦਬਾਅ ਤੋਂ, ਪਰ ਜਿਹੜਾ ਲੜਕੀ ਦੇ ਪਰਿਵਾਰ ਦੇ ਉੱਤੇ ਜਿਹੜਾ ਧਮਕੀਆਂ ਦਿੱਤੀਆਂ ਜਾ ਰਹੀਆਂ, ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਜਾਂ ਤੁਸੀਂ ਪਰਚਾ ਵਾਪਸ ਲੈ ਲਓ, ਨਹੀਂ ਤਾਂ ਤੁਹਾਡਾ ਪਿੰਡ ਤੋਂ ਬਾਈਕਾਟ ਕਰਾਂਗੇ, ਇਸ ਗੱਲ ਨੂੰ ਬਿਲਕੁਲ ਰੋਕਣਾ ਚਾਹੀਦਾ ਪ੍ਰਸ਼ਾਸਨ ਨੂੰ। ਔਰ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਦੇ ਪਰਿਵਾਰ ਨੂੰ, ਲੜਕੀ ਨੂੰ, ਲੜਕੀ ਦੇ ਮਾਤਾ ਪਿਤਾ ਨੂੰ ਔਰ ਇਹਦੇ ਪਰਿਵਾਰ ਨੂੰ ਜਿਹੜੀ ਆ ਸੁਰੱਖਿਆ ਮੁਹੱਈਆ ਜਿਹੜੀ ਕਰਵਾਉਣੀ ਚਾਹੀਦੀ ਆ। ਔਰ ਜਿਹੜੇ ਜਿਹੜੇ ਵੀ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ, ਜਿਹੜੇ ਜਿਹੜੇ ਵੀ ਦੋਸ਼ੀ ਹੋਰ ਵੀ ਆਇਡੈਂਟੀਫਾਈ ਕੋਈ ਹੁੰਦਾ ਜਾਂ ਜਿਹਨੇ ਵੀ ਕੋਈ ਭੂਮਿਕਾ ਨਿਭਾਈ ਹੈ ਇਸ ਗੱਲ ਨੂੰ ਲੁਕਾਉਣ ਦੇ ਵਿੱਚ, ਉਹਦੇ ਖਿਲਾਫ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਨ ਲਈ ਅਸੀਂ ਜਿਹੜਾ ਪ੍ਰਸ਼ਾਸਨ ਨੂੰ ਜਿਹੜਾ ਉਹ ਅਪੀਲ ਕਰਦੇ ਆ। ਔਰ ਮੈਂ ਸਮੂਹ ਜਿੰਨੀਆਂ ਜਥੇਬੰਦੀਆਂ ਜਿਹੜੀਆਂ ਸਾਡੀਆਂ ਸਮਾਜ ਦੇ ਲੜਾਈ ਲੜਨ ਵਾਲੀਆਂ, ਉਹਨਾਂ ਨੂੰ ਬੇਨਤੀ ਕਰਦਾ ਵੀ ਇਸ ਪਰਿਵਾਰ ਦੇ ਨਾਲ ਆ ਕੇ ਖੜੀਏ। ਔਰ ਜਿਹੜਾ ਕੁਛ ਜਿਹੜੇ ਬੰਦੇ ਆ ਜਿਹੜੇ ਜਨਰਲ ਕਾਸਟ ਦੇ ਕੁਛ ਬੰਦੇ ਆ, ਯਾਨੀ ਕਿ ਸਾਰੀ ਜਨਰਲ ਕਾਸਟਾਂ ਦੇ ਬੰਦੇ ਬਹੁਤ ਵਧੀਆ, ਪਰ ਜਿਹੜੇ ਕੁਛ ਸ਼ਰਾਰਤੀ ਅਨਸਰ ਆ ਉਹ ਇਸ ਪਰਿਵਾਰ ਨੂੰ ਜਿਹੜਾ ਹੈਗਾ ਉਹ ਧਮਕੀਆਂ ਦੇ ਕੇ ਸੁਰੱਖਿਆ ਦਾ ਜਿਹੜਾ ਮਾਹੌਲ ਆ ਉਹ ਪੈਦਾ ਕਰਨਾ ਚਾਹੁੰਦੀਆਂ। ਸੋ ਸਾਰੇ ਹੀ ਸੰਸਥਾਵਾਂ ਨੂੰ, ਸਾਰੀਆਂ ਸਮਾਜਿਕ ਜਥੇਬੰਦੀਆਂ ਨੂੰ, ਅੰਬੇਦਕਰ ਸੰਸਥਾਵਾਂ ਨੂੰ ਮੇਰੀ ਬੇਨਤੀ ਆ ਕਿ ਸਾਡੇ ਨਾਲ ਆ ਕੇ ਇਸ ਪਰਿਵਾਰ ਦਾ ਜਿਹੜਾ ਆਪਾਂ ਸਾਥ ਦਈਏ ਔਰ ਇਸ ਲੜਕੀ ਦਾ ਜਿਹੜਾ ਇਹਨੂੰ ਇਨਸਾਫ ਮਿਲਣ ਤੱਕ ਜਿਹੜਾ ਇਹਦੀ ਮਦਦ ਕਰੀਏ ਔਰ ਇਹਦੇ ਪਰਿਵਾਰ ਦੀ ਜਿਹੜੀ ਸੁਰੱਖਿਆ ਲਈ ਆਪਾਂ ਜਿਹੜਾ ਅਫਸਰਾਂ ਤੱਕ ਔਰ ਜਿਹੜੀ ਸਰਕਾਰ ਤੱਕ ਹੈ ਇਹਨਾਂ ਦੀ ਗੱਲ ਪਹੁੰਚਾਈਏ। ਸੋ ਸਾਰੇ ਮੀਡੀਆ ਦਾ ਤੁਹਾਡਾ ਧੰਨਵਾਦ ਆ ਔਰ SHO Sanjeev Kapoor ਜੀ ਔਰ DSP ਫਿਲੌਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀ ਜਿਨ੍ਹਾਂ ਨੇ ਸਾਡੀ ਗੱਲ ਨੂੰ ਫੌਰੀ ਤੌਰ ਤੇ ਜਿਹੜਾ ਸੁਣਿਆ ਔਰ ਸੁਣ ਕੇ ਜਿਹੜਾ ਪਰਚਾ ਜਿਹੜਾ ਦਰਜ ਕੀਤਾ ਔਰ ਲੜਕੀ ਨੂੰ ਨਿਆਂ ਦੇਣ ਲਈ ਜਿਹੜੀ ਕਦਮ ਪੱਟਿਆ।
ਕੀ ਹੋਇਆ ਸਾਰਾ?
ਹਾਂਜੀ, ਸਾਡੀ ਬੱਚੀ ਨਾਲ ਧੱਕਾ ਹੋਇਆ ਜੀ।
ਕਿਹਨੇ ਕੀਤਾ ਭਾਜੀ?
ਹਾਂਜੀ, ਇਹ ਸਰਬਜੀਤ ਸਾਹੀ ਹੈ ਜੀ।
ਓਕੇ।
ਹਾਂਜੀ, ਤੇ ਬਾਕੀ ਜੀ ਉਹਦੇ ਕੋਲ ਸਾਡੇ ਕੁੜੀ ਨਾਲ ਧੱਕਾ ਕੀਤਾ ਹੈ। ਫਿਰ ਫੋਟੋਆਂ ਫੋਟੋਆਂ ਖਿੱਚੀਆਂ ਉਹਨਾਂ ਨੇ, ਫਿਰ ਆਪਣੇ ਦੋਸਤਾਂ ਕੋਲ ਵਾਇਰਲ ਕੀਤਾ ਜੀ।
ਅੱਛਾ। ਓਕੇ।
ਹਾਂਜੀ।
ਇਹ ਕਿਹੜੀ ਤਰੀਕ ਦੀ ਘਟਨਾ ਹੈਗੀ ਭਾਜੀ ਸਾਰੀ ਇਹ?
ਇਹ ਜੀ ਤਰੀਕ 22 ਫਰਵਰੀ ਨੂੰ ਜੀ।
22 ਫਰਵਰੀ ਦੀ ਹੈ?
ਹਾਂਜੀ, 22 ਫਰਵਰੀ।
ਓਕੇ।
ਹਾਂਜੀ।
ਤੇ ਤੁਸੀਂ ਇਹਦੀ ਪੁਲਿਸ ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਸੀ ਅਸੀਂ।
ਪਰਚਾ ਦਰਜ ਹੋ ਗਿਆ?
ਹਾਂਜੀ, ਹੋ ਗਿਆ ਜੀ।
ਹੁਣ ਕੀ ਪ੍ਰੋਬਲਮ ਆਈ ਹੈ ਤੁਹਾਨੂੰ? ਇਹ ਪਰਚਾ ਦਰਜ ਹੋ ਗਿਆ, ਹੁਣ ਕੀ ਪ੍ਰੋਬਲਮ?
ਹੁਣ ਪ੍ਰੋਬਲਮ ਇਹ ਆਇਆ ਜੀ, ਸਾਨੂੰ ਹਜੇ ਵੀ ਪੰਚਾਇਤ ਵਾਲੇ ਦਬਾਅ ਪਾਉਂਦੇ ਸਾਨੂੰ।
ਪੰਚਾਇਤ ਦਾ ਦਬਾਅ?
ਹਾਂਜੀ, ਕਹਿੰਦੇ ਕਿ ਤੁਸੀਂ ਆਪਣਾ ਪਰਚਾ ਵਾਪਸ ਲਿਓ, ਨਹੀਂ ਤਾਂ ਅਸੀਂ ਤੁਹਾਨੂੰ ਪਿੰਡੋਂ ਬਾਹਰ ਕੱਢਾਂਗੇ, ਪਿੰਡ 'ਚ ਰਹਿਣ ਨਹੀਂ ਦੇਵਾਂਗੇ।
ਓਕੇ।
ਹਾਂਜੀ।
ਤੇ ਇਹ ਕਿੰਨੇ ਕਿੰਨੇ ਬੰਦਿਆਂ ਦੇ ਪਰਚਾ ਦਰਜ ਹੋਇਆ ਭਾਜੀ?
ਹਾਂਜੀ, ਚਾਰ ਤੇ ਹੋਇਆ ਜੀ।
ਚਾਰ ਤੇ ਹੋਇਆ।
ਹਾਂਜੀ।
ਤੇ ਪਰਚਾ ਕੈਂਸਲ ਕਰਾਉਣ ਨੂੰ ਕਾਹਤੇ ਕਹਿੰਦੇ ਆ?
ਉਹ ਕਹਿੰਦੇ ਸਾਡੇ ਪਿੰਡ 'ਚ ਰਹਿਣਾ ਤੇ ਤੁਸੀਂ ਪਰਚਾ ਕੈਂਸਲ ਕਰਾਓ।
ਅੱਛਾ, ਤੇ ਜੇ ਪਿੰਡ 'ਚ ਰਹਿਣਾ ਤਾਂ ਇਹ ਪਰਚਾ ਕੈਂਸਲ ਕਰਾਓ ਨਾ।
ਹਾਂਜੀ। ਹਾਂਜੀ।
ਤੇ ਤੁਸੀਂ ਕਿੱਥੇ ਦੇ ਵੈਸੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਜੀ ਯੂਪੀ ਦੇ ਹੈਗੇ ਜੀ।
ਯੂਪੀ ਦੇ ਆ।
ਹਾਂਜੀ।
ਪਤਾ ਲੱਗਾ ਵੀ ਤੁਸੀਂ ਐਸਸੀ ਕਾਸਟ ਨਾਲ ਤੁਸੀਂ ਸੰਬੰਧ ਕਰਦੇ ਹੋ?
ਹਾਂਜੀ। ਹਾਂਜੀ।
ਐਸਸੀ ਹੋ?
ਹਾਂਜੀ, ਐਸਸੀ ਹਾਂ ਅਸੀਂ।
ਓਕੇ, ਤੇ ਜਿਨ੍ਹਾਂ ਨੇ ਕੁੜੀ ਨਾਲ ਜ਼ਬਰ ਜਨਾਹ ਕੀਤਾ ਹੈਗਾ, ਧੱਕਾ ਕੀਤਾ ਹੈਗਾ, ਉਹ ਜਨਰਲ ਕਾਸਟ ਦੇ ਬੰਦੇ?
ਹਾਂਜੀ। ਨਹੀਂ ਜੀ, ਸਾਰੇ ਉਹ ਹੈਗੇ ਦੂਸਰੇ ਆਪਣੇ ਤਗੜੇ ਲੋਕ ਹੀ ਆ, ਹਾਂਜੀ, ਜ਼ਿਮੀਂਦਾਰ ਲੋਕ।
ਜ਼ਿਮੀਂਦਾਰ ਭਾਈਚਾਰੇ ਲੋਕ ਆ। ਓਕੇ।
ਹਾਂਜੀ।
ਤੇ ਇੱਕ ਤੁਹਾਡਾ ਫੈਸਲਾ ਵੀ ਕਹਿੰਦੇ ਹੋਇਆ ਸੀ, ਉਹ 'ਚ ਵੀ ਕੁਝ ਗਲਤ ਲਿਖਿਆ ਸੀ ਪੈਸਿਆਂ ਪੂਸਿਆਂ ਦਾ ਕਹਿੰਦੇ ਵਿੱਚ।
ਹਾਂਜੀ, ਉਹ ਕਹਿੰਦੇ ਸੀ ਲੱਖ ਰੁਪਏ ਲੈ ਕੇ ਤੁਸੀਂ ਫੈਸਲਾ ਕਰੋ।
ਓਕੇ।
ਹਾਂਜੀ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ? ਪਰਚਾ ਵੀ ਦਰਜ ਹੋ ਗਿਆ।
ਹਾਂਜੀ, ਅਸੀਂ ਮੰਗ ਕਰਦੇ ਹਾਂ ਜੀ ਸਾਨੂੰ ਸੁਰੱਖਿਆ ਹੋਵੇ ਤੇ ਹਾਂਜੀ।
ਸੁਰੱਖਿਆ ਦਿੱਤੀ ਜਾਵੇ। ਜਿਹੜੇ ਲੋਕ ਤੁਹਾਨੂੰ ਪਿੰਡ ਦੇ ਤੰਗ ਪਰੇਸ਼ਾਨ ਕਰਦੇ ਆ, ਪੰਚਾਇਤੀ ਬੰਦੇ ਆ ਜਾਂ ਪੰਚਾਇਤ ਮੈਂਬਰ ਹੈਗੇ, ਵੀ ਉਹ ਤੰਗ ਪਰੇਸ਼ਾਨ ਕਰਦੇ ਆ।
ਤੰਗ ਪਰੇਸ਼ਾਨ ਕਰਦੇ ਆ, ਹਾਂਜੀ। ਹਾਂਜੀ। ਹਾਂਜੀ, ਹਾਂਜੀ। ਤੰਗ ਪਰੇਸ਼ਾਨ ਕਰਦੇ ਆ ਜੀ।
ਜੀ।
ਹਾਂਜੀ।